ਆਹ ਦੇਖੋ ਜੀ, ਬਸ ਆਹ ਜਿਹੜਾ ਨੜਾ ਤਾਂ ਉਹ ਵੀ ਚੱਕਿਆ ਗਿਆ। ਆ ਪਾਣੀ ਦੀ ਟੱਕਰ ਆ, ਉਹ ਦੇਖੋ ਕਿਵੇਂ ਲਾਗੇ ਗਿਰਨ ਦਰਖਤ। ਉਹ ਦੇਖੋ, ਆਹ ਸਿੱਧੀ ਤੱਕ ਪਾਣੀ ਬਹੁਤ ਤੇਜ਼ ਘੁੰਮਣ ਲੱਗ ਗਿਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦਿਖਾ, ਆਹ ਦੇਖੋ, ਕੰਮ ਜ਼ਿਆਦਾ ਵੱਧ ਗਿਆ ਆ ਪਾਣੀ। ਉਹ ਦੇਖੋ, ਆ ਠੋਕਰ ਵੀ ਗਈ, ਉਹ ਵੀ ਗਈ। ਇਹਦਾ ਵਾ ਹੁਣ ਪਰਮਾਤਮਾ ਹੀ ਕਿਰਪਾ ਕਰੂ, ਆਹੀ ਰਹਿ ਗਿਆ ਮਾੜਾ ਜਿਹਾ ਹਿੱਸਾ। ਆਹ ਦੇਖਿਓ, ਆਹ ਦੇਖੋ ਪਾਣੀ, ਆ ਪਾਣੀ ਆ ਵੀ ਘੁੰਮ ਗਿਆ। ਇਹਦਾ ਹੁਣ ਸੱਚਾ ਪਾਤਸ਼ਾਹ ਹੀ ਰੱਖੂਗਾ ਅੱਜ। ਉਹ ਦੇਖੋ, ਪਾਣੀ ਬਹੁਤ ਤੇਜ਼ ਆ, ਬਹੁਤ ਤੇਜ਼ ਹੋ ਗਿਆ ਪਾਣੀ, ਬਹੁਤ ਜ਼ਿਆਦਾ। ਆਹ ਦੇਖੋ, ਆਹ ਦੇਖੋ, ਬਾ ਹੁਣ ਉਹ ਸਿੱਧੀ ਮਾਰ ਬੰਨ ਨੂੰ ਪੈ ਗਈ। ਦੇਖੋ ਵੀਰੇ, ਆ ਦੇ, ਉਹ ਪਰਮਾਤਮਾ ਕਿਰਪਾ ਕਰੇ। ਉਹ ਵਾਹਿਗੁਰੂ, ਪਾਣੀ ਦਾ ਲੈਵਲ ਵੱਧ ਗਿਆ, ਬੰਨ ਲੱਗ ਗਿਆ, ਖੁਰ ਕੇ ਗਿਆ। ਦੇਖੋ, ਆਹ ਦੇਖੋ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਦੇਖੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੇਖੀ ਜਾ ਖੜ ਕੇ ਉਰੇ ਇਲਾਕਾ ਹੈ, ਲਾ ਲਓ ਹੱਥ ਮਾੜਾ ਮੋਟਾ।
ਆਹ ਦੇਖੋ, ਆਹ ਦੇਖੋ ਕਿਵੇਂ ਚੜ ਰਿਹਾ ਪਾਣੀ। ਆਹ ਦੇਖੋ।